As many as twenty-three people have died in Majitha area of Amritsar district after consuming spurious liquor. Over the past two days, ever since the tragedy has come to light, the police and the excise department have been making uh, raids and have been arresting people. I'm Ruchika M. Khanna, and in today's episode of DecodePunjab, I'm joined by my colleague Charanjit Teja, who's been on the ground in Majitha. Charanjit ji, ਅੱਜ ਦੀ ਕੀ ਲੇਟੈਸਟ ਅਪਡੇਟ ਕੀ ਹੈਗੀ ਆ?
ਜੀ ਮੈਮ, ਇੱਕ ਤੇ ਜੀ ਜਿਹੜੀ ਕੱਲ ਸ਼ਾਮ ਤੱਕ ਜਿਹੜਾ ਡੈਥ ਟੋਲ ਸੀ ਉਹ ਇੱਕੀ ਬੰਦਿਆਂ ਦਾ ਸੀ, ਜੋ ਕਿ ਅੱਜ ਵੱਧ ਕੇ ਦੋ ਹੋਰ ਮੌਤਾਂ ਹੋਈਆਂ ਨੇ। ਜਿਹੜੇ ਦਸ ਹਸਪੀਟਲ ਦੇ ਵਿੱਚ ਸਨ, ਉਹਨਾਂ ਚੋਂ ਬਹੁਤੇ ਗੁਰੂ ਨਾਨਕ ਦੇਵ ਹਸਪੀਟਲ ਸਨ, ਕੁਝ ਮਜੀਠਾ ਸਨ। ਇਸ ਵਿੱਚੋਂ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਜਿਹੜੇ ਦਸ ਐਡਮਿਟਡ ਸਨ, ਉਹਨਾਂ ਵਿੱਚੋਂ ਦੋ ਹੋਰ ਮੌਤਾਂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਰੋਬਨਜੀਤ ਸਿੰਘ ਹੈ ਤੇ ਦੂਸਰੇ ਬਲਕਾਰ ਸਿੰਘ ਨੇ। ਦੋਵਾਂ ਦਾ ਪਿੰਡ ਜਿਹੜਾ ਹੈ ਇਹ ਪੰਘਾਲਾ ਹੈ, ਜਿਹੜਾ ਕਿਸੇ ਮਜੀਠਾ ਦਾ, ਇਹ ਕਿਉਂਕਿ ਇਹ ਜਿਹੜਾ ਪਿੰਡ ਮਰਰੀ ਕਲਾਂ ਸੀ, ਇਹ ਇਹਦਾ ਸੈਂਟਰ ਸੀ, ਇਹਦੇ ਕੋਲ ਹੀ ਹੈਗਾ ਇਹ ਪਿੰਡ, ਜਿੱਥੋਂ ਦੇ ਦੋ ਬੰਦੇ ਹੋਰ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ।
ਇਸ ਵੇਲੇ ਚਰਨਜੀਤ ਜੀ, ਜਿਹੜੇ ਬੰਦੇ ਇਸ ਵੇਲੇ ਬਾਕੀ ਹੈਗੇ ਨੇ, ਜਿਹੜੇ ਹਸਪੀਟਲ ਚ ਐਡਮਿਟ ਨੇ, ਉਹਨਾਂ ਦਾ ਕੀ ਹਾਲ ਹੈ ਇਸ ਵੇਲੇ?
ਜੀ, ਸਾਰੇ ਹੀ ਕ੍ਰਿਟੀਕਲ ਨੇ, ਕਿਉਂਕਿ ਇਹ ਜਿਹੜਾ ਕਿਉਂਕਿ ਆਪਾਂ ਨੂੰ ਬੇਸਿਕਲੀ ਜਦੋਂ ਹੁਣ ਇਹ ਸਾਰਾ ਕੁਝ ਕਲੀਅਰ ਹੋ ਗਿਆ ਕਿ ਇਹ ਜਿਹੜਾ ਉਹਨਾਂ ਨੇ ਕੰਟੈਂਟ ਕੀਤਾ ਸੀ ਉਹ ਕੈਮੀਕਲ ਸੀ, ਉਹ ਲੀਕਰ ਨਹੀਂ ਸੀ ਜਾਂ ਸ਼ਰਾਬ, ਉਹਦੀ ਉਹਦੇ ਵਿੱਚ ਜਿਹੜੀ ਜਿਵੇਂ ਆਪਾਂ ਕਹਿੰਦੇ ਨੇ ਉਹ ਅਲਕੋਹਲ ਦੀ ਥਾਂ ਦੇ ਉੱਤੇ ਜਿਹੜੀ ਆ ਉਹ ਮੈਥਨੋਲ ਸੀ, ਤੇ ਇਸ ਕਰਕੇ ਉਹਨਾਂ ਨੂੰ ਸ਼ਰਾਬ ਨੇ ਇਕੁਅਲੀ ਡੈਮੇਜ ਕੀਤਾ ਤੇ ਕੁਝ ਬਾਡੀਜ਼ ਜਿਹੜੀਆਂ ਹੁੰਦੀਆਂ ਉਹਨਾਂ ਦੀ ਥੋੜੀ ਜਿਹੀ ਜਿਵੇਂ ਆਪਾਂ ਕਹਿ ਸਕਦੇ ਹਾਂ ਸਮਰੱਥਾ ਵੱਧ ਹੁੰਦੀ ਆ, ਪਰ ਉਹ ਸਾਰੇ ਜਿਹੜੇ ਆ ਉਹ ਕ੍ਰਿਟੀਕਲ ਨੇ। ਉਹਨਾਂ ਦੇ ਵਿੱਚੋਂ ਕੁਝ ਹੋਰ ਜਿਹੜੀ ਆ ਡੈਥਸ ਵੀ ਹੋ ਸਕਦੀਆਂ ਨੇ ਅਫੈਕਟਡ।
ਚਰਨਜੀਤ ਜੀ, ਅੱਜ ਜਿਹੜੇ ਪੰਜਾਬ ਦੇ ਐਕਸਾਈਜ਼ ਮੰਤਰੀ ਨੇ ਹਰਪਾਲ ਚੀਮਾ ਜੀ, ਥੋੜੀ ਦੇਰ ਪਹਿਲਾਂ ਸਾਡੀ ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਕਿਹਾ ਵੀ ਅਸੀਂ ਸੋਲਾਂ ਬੰਦਿਆਂ ਨੂੰ ਅਰੈਸਟ ਕਰ ਲਿਆ ਹੈ। ਇਸ ਤੇ ਕੀ ਅਪਡੇਟ ਹੈਗੀ ਹੈ ਤੁਹਾਡੇ ਕੋਲ ਵੀ ਜਿਹੜੇ ਬੰਦੇ ਅਰੈਸਟ ਕੀਤੇ ਨੇ, ਕੀ ਇਹ ਕਿੰਗ ਪਿਨ ਤੱਕ ਪਹੁੰਚ ਪਾਏ ਨੇ ਕਿ ਨਹੀਂ?
ਬੇਸਿਕਲੀ ਗਵਰਨਮੈਂਟ ਜਦੋਂ ਗੱਲ ਕਰਦੀ ਆ ਤੇ ਉਹ ਆਪਣੀ ਇਸ ਤਰ੍ਹਾਂ ਦੀ ਗਿਣਤੀ ਵਧਾ ਚੜਾ ਕੇ ਜਾਂ ਇਸ ਤਰ੍ਹਾਂ ਗੱਲਾਂ ਕਰਦੇ ਆ ਵੀ ਉਹ ਵੀ ਉਹ ਕਿੰਗ ਪਿੰਨ ਕਿੰਗ ਪਿੰਨ ਇਹਨਾਂ ਦੇ ਵਿੱਚ ਫਿਲਹਾਲ ਉਹਨਾਂ ਸਾਹਿਬ ਸਿੰਘ ਨੂੰ, ਜਿਹੜਾ ਕਿ ਇੱਥੇ ਲੋਕਲ ਡਿਸਟ੍ਰੀਬਿਊਟਰ ਸੀ ਜਿਹਨੇ ਸਾਰੀ ਮੰਗਵਾਈ, ਉਹਨੂੰ ਦੱਸਿਆ ਗਿਆ। ਉਸ ਤੋਂ ਬਾਅਦ ਦੋ ਇੰਡਸਟਰੀਲਿਸਟ ਨੇ ਜਿਨ੍ਹਾਂ ਦੇ ਕੋਲੋਂ ਜਿਹੜੇ ਸਾਹਿਲ ਇੰਡਸਟਰੀਜ਼ ਦੇ ਕੱਲ ਲੁਧਿਆਣੇ ਤੋਂ ਜਿਹੜੇ ਅਰੈਸਟ ਕੀਤੇ ਨੇ, ਉਹਨਾਂ ਵਿੱਚ ਪੰਕਜ ਤੇ ਰਵਿੰਦਰ ਕੁਮਾਰ ਸੀ। ਅੱਜ ਜਿਹੜੇ ਇਹਨਾਂ ਨੇ ਜਿਹੜਾ ਸਾਹਿਬ ਸਿੰਘ ਦਾ ਜਿਹੜਾ WhatsApp ਸੀ, ਜਿਹਦੇ ਤੋਂ ਉਹਨਾਂ ਨੇ ਆਪਣੇ ਆਰਡਰ ਕੀਤੀ ਸੀ, ਇਹ ਕੈਮੀਕਲ ਆਰਡਰ ਕੀਤਾ ਸੀ ਆਨਲਾਈਨ ਨੰਬਰ ਦੇਖ ਕੇ ਉੱਥੋਂ, ਤੇ ਉਸ ਉਹਨਾਂ ਦੋ ਬੰਦਿਆਂ ਨੂੰ, ਰਿਸ਼ਭ ਜੈਨ ਤੇ ਰਵਿੰਦਰ ਜੈਨ, ਉਹਨਾਂ ਦੋ ਬੰਦਿਆਂ ਦੀ ਨਵੀਂ ਅਰੈਸਟ ਪਾਈ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਇਹ ਚਾਰ ਜਿਹੜੇ ਨੇ ਇਹ ਸਪਲਾਇਰ ਨੇ।
ਜਿਹੜੇ ਸਪਲਾਇਰ ਫੜੇ ਗਏ ਨੇ, ਉਹਨਾਂ ਚੋਂ ਕੁਝ ਕੱਲ ਫੜੇ ਗਏ ਸੀ, ਕੁਝ ਅੱਜ ਫੜੇ ਗਏ ਨੇ।
ਜੀ ਜੀ ਇਹਨਾਂ ਦੇ ਵਿੱਚੋਂ ਜਿਹੜੇ ਨੌ ਬੰਦੇ ਨੇ ਉਹ ਇੱਥੇ ਲੋਕਲ ਡਿਸਟ੍ਰੀਬਿਊਟਰ ਸੀ। ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਵਿੱਚ ਤੇ ਉਹਨਾਂ ਨੇ ਇਮੀਡੀਏਟਲੀ ਗ੍ਰਿਫਤਾਰ ਕਰ ਲਏ ਹੋਏ ਸੀ, ਜਿਨ੍ਹਾਂ ਦੇ ਵਿੱਚ ਜਿਹੜਾ ਕਿੰਗ ਪਿੰਨ ਸੀ ਉਹ ਸਾਹਿਬ ਸਿੰਘ, ਜਿਹੜਾ ਕਿ ਥਰੀਵਾਲ ਪਿੰਡ ਦਾ ਸੀ। ਉਸ ਤੋਂ ਇਲਾਵਾ ਇਹ ਚਾਰ ਬੰਦੇ ਇਹ ਫੜੇ ਨੇ। ਇਹਦੇ ਵਿੱਚ ਹੁਣ ਜਿਸ ਤਰੀਕੇ ਨਾਲ ਜਿਹੜੀ ਗੱਲ ਕਹੀ ਜਾ ਰਹੀ ਆ, ਸਰਕਾਰ ਇੱਕ ਸਪਲਾਇਰ ਨੇ ਤੇ ਇੱਕ ਡਿਸਟ੍ਰੀਬਿਊਟਰ ਨੇ, ਫਿਲਹਾਲ ਇਹੀ ਫੜੇ ਗਏ ਨੇ। ਇਹਦੇ ਵਿੱਚ ਕੋਈ ਜਿਵੇਂ ਦੱਸਿਆ ਜਾ ਰਿਹਾ ਸੀ ਜਾਂ ਭਗਵੰਤ ਮਾਨ ਹੋਣਾਂ ਦਾ ਦਾਅਵਾ ਸੀ ਕਿ ਇਹਦੇ ਵਿੱਚ ਪੁਲਿਸ, ਬਿਊਰੋਕਰੈਟਸ ਤੇ ਪੋਲੀਟੀਸ਼ੀਅਨ ਜਿਹੜੇ ਸ਼ਾਮਲ ਨੇ, ਲੋਕ ਹੁਣ ਇਹ ਐਕਸਪੈਕਟ ਕਰ ਰਹੇ ਨੇ ਕਿ ਕੀ ਕੋਈ ਉਸ ਤਰ੍ਹਾਂ ਦਾ ਬੰਦਾ ਸਾਹਮਣੇ ਆਊਗਾ, ਪਰ ਫਿਲਹਾਲ ਇਹ ਕੁਝ ਇੰਡਸਟਰੀ ਵਾਲੇ ਤੇ ਕੁਝ ਇੱਥੇ ਲੋਕਲ ਡਿਸਟ੍ਰੀਬਿਊਟਰ ਹੀ ਜਿਹੜੇ ਨੇ ਉਹ ਇਹਨਾਂ ਦੀ ਗ੍ਰਿਫਤ ਵਿੱਚ।
ਮੈਂ ਬਿਲਕੁਲ ਇਹੋ ਤੁਹਾਨੂੰ ਪੁੱਛਣ ਵਾਲੀ ਸੀਗੀ ਕਿ ਕੱਲ ਜਦੋਂ ਭਗਵੰਤ ਮਾਨ ਸੀਐਮ ਉੱਥੇ ਗਏ, ਉਹਨਾਂ ਨੇ ਬੜਾ ਦੋ ਤਿੰਨ ਵਾਰ ਇਹ ਗੱਲ ਬਾਰ-ਬਾਰ ਕਹੀ ਕਿ ਪੋਲੀਟੀਸ਼ੀਅਨ, ਪੁਲਿਸ ਤੇ ਬਿਊਰੋਕ੍ਰੇਸੀ ਤਿੰਨੋਂ ਦਾ ਇੱਕ ਨੈਕਸਸ ਬਣਿਆ ਹੋਇਆ, ਤੇ ਇਹ ਨੈਕਸਸ ਦੇ ਕਾਰਨ ਹੀ ਇਹੋ ਜਿਹੀ ਜਿਹੜੀ ਰੈਕੇਟ ਨੇ ਪਨਪ ਰਹੇ ਨੇ। ਤੇ ਇਹਦੇ 'ਚ ਨਾਂ ਕਿਹਦਾ ਕਿਹਦਾ ਆ ਰਿਹਾ ਹੈ? ਕਿਉਂਕਿ ਇੱਥੇ ਤਾਂ ਇਹ ਵੀ ਇਨਵੈਸਟੀਗੇਸ਼ਨ 'ਚ ਗੱਲਬਾਤ ਹੋਈ ਹੈਗੀ ਆ ਵੀ ਉੱਥੇ ਇੱਕ ਪ੍ਰਾਈਸ ਵਾਰ ਚੱਲ ਰਿਹਾ ਸੀਗਾ ਮਜੀਠਾ ਏਰੀਆ 'ਚ, ਤੇ ਉਹ ਪ੍ਰਾਈਸ ਵਾਰ ਦੇ ਕਰਕੇ ਕਿਉਂਕਿ ਜੋ ਬੰਦਾ ਸਸਤੀ ਵੇਚ ਰਿਹਾ ਸੀਗਾ, ਐਮ ਆਰ ਪੀ ਤੇ ਵੇਚ ਰਿਹਾ ਸੀਗਾ, ਉਹਦੀ ਠੇਕੇ ਟੁਕੇ ਬੰਦ ਕਰਾਤੇ ਸੀਗੀ, ਤੇ ਇਸ ਕਰਕੇ ਓਪਰਚੁਨਿਟੀ ਮਿਲ ਗਈ ਹੈ ਬੂਟਲੈਗਰਸ ਨੂੰ ਵੀ ਅਸੀਂ ਉੱਥੇ ਮੈਥਨੋਲ ਸਿਰਫ ਡਾਈਲਿਊਟ ਕਰਕੇ ਮੈਥਨੋਲ ਲੋਕਾਂ ਨੂੰ ਵੇਚ ਦਈਏ।
ਜੀ ਡੈਫੀਨੇਟਲੀ ਇਹ ਇਹ ਵੀ ਇਹ ਸਾਰੀ ਗੱਲਬਾਤ ਦਾ ਇੱਕ ਪੱਖ ਇਹ ਵੀ ਹੈਗਾ ਹੈ ਕਿ ਉਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਠੇਕੇ ਠੇਕੇਦਾਰਾਂ ਦੀ, ਜਿਹੜੇ ਸ਼ਰਾਬ ਦੇ ਠੇਕੇਦਾਰ ਆ, ਉਹਨਾਂ ਦੀ ਆਪਸੀ ਇੱਕ ਦੂਜੇ ਦੇ ਉੱਤੇ ਚੜ੍ਹਾਈ, ਵੱਖ-ਵੱਖ ਸਰਕਾਰਾਂ ਆਉਂਦੀਆਂ ਨੇ, ਕਿਸੇ ਸਰਕਾਰ ਦੇ ਵਿੱਚ ਕਿਸੇ ਇੱਕ ਗਰੁੱਪ ਦੀ ਚੜ੍ਹਾਈ ਹੁੰਦੀ ਹੈ, ਉਹ ਦੂਸਰੇ ਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕਰਦਾ, ਦੂਸਰਾ ਜਿਹੜਾ ਜਦੋਂ ਉਹ ਪਾਵਰਫੁਲ ਹੋ ਜਾਂਦਾ ਉਹਦੇ ਪਿੱਛੇ ਕੋਈ ਨਾ ਕੋਈ ਪੋਲੀਟੀਕਲ ਬੰਦਾ ਆ ਖੜਦਾ, ਤੇ ਉਸ ਤੋਂ ਬਾਅਦ ਉਹ ਦੂਸਰਾ ਜਿਹੜਾ ਆਪਣੇ ਪਹਿਲੇ ਇੱਕ ਬਿਜ਼ਨਸ ਰਿਵੈਲਰੀ ਕਹਿ ਲਓ ਜਾਂ ਇਹਦੇ ਵਿੱਚ ਆਮ ਇਹ ਜਿਹੜੀ ਇਹ ਚੀਜ਼ ਵੀ ਆ ਜਾਂਦੀ ਹੈ ਜਿਹੜੀ ਇਲੀਗਲ ਸਪਲਾਈ ਜਾਂ ਹੋਰ ਸਾਰਾ ਕੁਝ। ਪਰ ਅਸੀਂ ਮੈਨੂੰ ਲੱਗਦਾ ਇਹਦੇ ਇਹਦੇ ਕੁਝ ਹੋਰ ਪੱਖ ਵੀ ਨੇ ਜਿਹੜੇ ਮੇਨਲੀ ਆਪਾਂ ਕਹਿ ਸਕਦੇ ਹਾਂ ਵੀ ਜਿਹਦੇ ਵਿੱਚ ਇੱਕ ਇੱਕ ਤੇ ਪੁਲਿਸ ਨੇ ਬੜਾ ਇੱਕ ਇੰਟਰਸਟਿੰਗ ਜਿਹੜੀ ਇੱਕ ਗੱਲ ਫਿਲਹਾਲ ਉਸ ਤਰ੍ਹਾਂ ਦੇ ਨਾਲ ਨਹੀਂ ਆਈ ਕਿ ਇਹ ਜਿਹੜਾ ਸਾਹਿਬ ਸਿੰਘ ਸੀ, ਇਹਦਾ ਜਿਹੜਾ ਪਹਿਲਾ ਪਾਰਟਨਰ ਸੀ ਜਿਹਦੇ ਨਾਲ ਇਹ ਕੰਮ ਕਰਦਾ ਸੀ ਐਸੋਸੀਏਟ ਹੋ ਕੇ, ਉਹ ਬੰਦਾ ਜਿਹੜਾ ਸੀ ਉਹ ਪਹਿਲਾਂ ਐਥਨੋਲ ਜਿਹੜੀ ਹੰਡਰਡ ਪਰਸੈਂਟ ਜਿਹੜੀ ਕੰਸਨਟ੍ਰੇਸ਼ਨ ਵਾਲੀ ਅਲਕੋਹਲ ਹੁੰਦੀ ਹੈ ਉਹ ਮੰਗਵਾਉਂਦੇ ਸੀ ਤੇ ਉਹਨੂੰ ਇਦਾਂ ਹੀ ਪੈਕਿੰਗ ਕਰਕੇ ਜਾਂ ਗਲਾਸੀ ਜਾਂ ਜਿਹੜਾ ਉਹਨਾਂ ਦਾ ਤਰੀਕਾ ਹੁੰਦਾ ਹੈ, ਘਰੋਂ ਬੰਦਾ ਆਪਣਾ ਗਲਾਸ ਜਾਂ ਛੋਟੀ ਕੱਚ ਦੀ ਗਲਾਸੀ ਲੈ ਕੇ ਆਉਂਦਾ ਤੇ ਉਹਨੂੰ ਤੀਹ ਉਹਦੇ ਜਿੰਨੇ ਉਹਨੇ ਤੀਹ ਰੁਪਏ ਦਿੱਤੇ ਜਾਂ ਪੰਜਾਹ ਰੁਪਏ, ਉਸ ਹਿਸਾਬ ਦੇ ਨਾਲ ਉਹਨੂੰ ਦੇ ਦਿੰਦੇ ਨੇ। ਉਹ ਜਿਹੜੀ ਉਹ
Extra neutral alcohol, extra neutral alcohol, E N A ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਐਥਨੋਲ ਦੀ ਗੱਲ ਕਰ ਰਿਹਾ, ਜਿਹੜੀ ਹੰਡਰਡ ਪਰਸੈਂਟ ਤੋਂ ਡਿਲੂਟ ਕਰਕੇ ਬਣਾਈ ਜਾਂਦੀ ਆ।
ਹਾਂਜੀ।
ਉਹ ਉਹ ਇਹਨਾਂ ਲੋਕਲੀ ਉੱਥੇ ਇੱਕ ਅਰੇਂਜਮੈਂਟ ਹੁੰਦਾ। ਉਹਦੇ ਜਿਹੜੀਆਂ ਪਹਿਲਾਂ ਵੀ ਕੈਜੁਅਲਟੀਜ਼ ਹੁੰਦੀਆਂ ਨੇ ਕੋਈ ਥਾਵਾਂ ਦੇ ਉੱਤੇ, ਤੁਸੀਂ ਜਾਣਦੇ ਹੋ ਬਰਨਾਲੇ ਜਾਂ ਇੱਧਰ ਤਰਨਤਾਰਨ ਜਾਂ ਕੁਝ ਹੋਰ ਥਾਵਾਂ ਤੇ ਵੀ ਇੱਕਾ ਦੁੱਕਾ ਹੁੰਦੀਆਂ ਰਹਿੰਦੀਆਂ ਨੇ। ਉਹ ਆਮ ਤੌਰ ਤੇ ਜਦੋਂ ਡਿਲੂਟ ਕਰਦੇ ਨੇ ਤੇ ਉਹਨਾਂ ਨੇ ਆਪਣਾ ਇੱਕ ਦੇਸੀ ਪੈਮਾਨਾ ਰੱਖਿਆ ਹੁੰਦਾ ਕਿ ਇੱਕ ਢੱਕਣ ਪਾ ਦੇਣਾ, ਦੋ ਢੱਕਣ ਪਾ ਦਿਓ ਇੰਨੇ ਪਾਣੀ ਦੇ ਵਿੱਚ। ਉਹ ਕਦੇ ਵੱਧ ਪੈ ਗਿਆ, ਘੱਟ ਪੈ ਗਿਆ, ਉਹਦੇ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਕੈਜੁਅਲਟੀ ਹੋ ਜਾਂਦੀਆਂ ਨੇ। ਪਰ ਇਹ ਇੱਥੇ ਤੇ ਜਿਹੜਾ ਇਹ ਬੰਦਾ ਸੀ ਸਾਹਿਬ ਸਿੰਘ, ਪੁਲਿਸ ਦੇ ਦੱਸਣ ਮੁਤਾਬਕ ਇਹਨੇ ਇਹਦੇ ਕੋਲ ਜਿਹੜੀ ਜਾਣਕਾਰੀ ਨਹੀਂ ਸੀ ਕਿ ਉਹਦਾ ਜਿਹੜਾ ਮੇਨ ਜਿਹਦੇ ਨਾਲ ਉਹ ਪਹਿਲਾਂ ਕੰਮ ਕਰਦਾ ਸੀ ਉਹ ਕਿਸ ਤਰ੍ਹਾਂ ਦਾ ਕੈਮੀਕਲ ਮੰਗਵਾਉਂਦਾ ਸੀ। ਉਹਨੇ ਇਹ ਸੁਣ ਰੱਖਿਆ ਹੋਇਆ ਸੀ। ਉਹਦੇ ਕੋਲ ਆਪਣੀ ਜਿਹੜੀ ਉਹਦੀ ਕੈਮਿਸਟਰੀ ਦੀ ਜਾਣਕਾਰੀ ਜਾਂ ਉਹਦੀ ਕੈਮੀਕਲ ਦੀ ਸਪੈਸੀਫਿਕ ਜਾਣਕਾਰੀ ਘੱਟ ਸੀ, ਤੇ ਉਹਨੇ ਇਹ ਜਿਹੜੀ ਗਲਤੀ ਦੇ ਨਾਲ ਜਿਹੜਾ ਆ ਮੈਥਨੋਲ ਮੰਗਾ ਲਿਆ, ਜਦੋਂ ਕਿ ਉਹਨੇ ਐਥਨੋਲ ਨੂੰ ਆਰਡਰ ਕਰਨਾ ਸੀ। ਤੇ ਜਿਹੜੀ ਪੁਲਿਸ ਨੇ ਦੱਸੀ ਇਹ ਗੱਲ ਕਿ ਇਹਦੇ ਇਹਦੇ ਚ ਹੁਣ ਕਿਉਂਕਿ ਅਦਰਵਾਈਜ਼ ਤੇ ਜਿਹੜਾ ਇਹ ਆਲਮੋਸਟ ਪੰਜਾਬ ਪੰਜਾਬ ਜਾਂ ਮਾਝੇ ਦੇ ਪਾਰਟਿਕੂਲਰਲੀ, ਜਿਵੇਂ ਮਾਝੇ ਦੇ ਵਿੱਚ ਇੱਕ ਆਮ ਲੋਕਾਂ ਦੇ ਵਿੱਚ ਇੱਕ ਗੱਲ ਹੈਗੀ ਆ ਕਿ ਘਰ ਦੀ ਕੱਢੀ ਪੀਣ ਦਾ ਇੱਥੇ ਇੱਕ ਪੁਰਾਣਾ ਚਲਨ ਸੀ। ਈਵਨ ਮਿਲਟੈਂਸੀ ਦੇ ਟਾਈਮ ਦੇ ਉੱਤੇ ਤੇ ਸਰਕਾਰ ਧਿਆਨ ਹੀ ਨਹੀਂ ਸੀ ਕਰਦੀ ਇਸ ਪਾਸੇ ਕਿ ਲੋਕਾਂ ਨੂੰ ਇਸ ਤਰ੍ਹਾਂ।
ਇਹ ਦਰਿਆ ਦੇ ਕੰਢੇ ਤੇ, ਇਹ ਜਿੰਨੇ ਲੋਕ ਦਰਿਆ ਦੇ ਕੰਢੇ ਤੇ ਰਹਿੰਦੇ ਨੇ, ਉਹ ਬਣਾਉਂਦੇ ਨੇ।
ਹਾਂਜੀ, ਜੇ ਅਸੀਂ ਇਹਦੀ ਪਿੱਛੇ ਹਿਸਟਰੀ ਜਾਈਏ ਤੇ ਕੁਝ ਇਹ ਅੱਡ ਅੱਡ ਗੁਰਦਾਸਪੁਰ ਦੇ ਕੁਝ ਪਿੰਡ ਨੇ, ਕੁਝ ਅੰਮ੍ਰਿਤਸਰ ਦੇ ਪਿੰਡ ਨੇ, ਜਿਵੇਂ ਡੀਡਾ ਸਾਂਸੀਆਂ ਇੱਕ ਪਿੰਡ ਹੈ ਦੀਨਾ ਨਗਰ ਦੇ ਕੋਲ, ਉਹਨੂੰ ਕਿਸੇ ਵੇਲੇ ਡਿਸਟਿਲਰੀ ਆਫ ਏਸ਼ੀਆ ਕਿਹਾ ਜਾਂਦਾ ਸੀ। ਉੱਥੋਂ ਦੀ ਜਿਹੜੀ ਪੂਰੇ ਹਿਮਾਚਲ ਤੱਕ ਉੱਥੋਂ ਦੀ ਜਿਹੜੀ ਦੇਸੀ ਦਾਰੂ ਸੀ ਉਹ ਸਪਲਾਈ ਕੀਤੀ ਹੁੰਦੀ ਸੀ। ਹੁਣ ਉਹ ਸਾਰੇ ਪਿੰਡ ਦੇ ਜਿਹੜੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਚਿੱਟੇ ਦੇ ਕਾਰੋਬਾਰ ਦੇ ਵਿੱਚ ਆ ਗਏ ਹੋਏ ਆ। ਘਰੇ ਕੱਢਣ ਦਾ ਜਿਹੜਾ ਮਾਝੇ ਵਾਲਿਆਂ ਦਾ ਇੱਕ ਚਲਨ ਕਾਫੀ ਲੰਮੇ ਸਮੇਂ ਤੋਂ ਸੀ।
ਇਹ ਆਪ ਕੰਜ਼ਿਊਮ ਕਰਦੇ ਸੀ ਕਿ ਵੇਚਦੇ ਸੀਗੇ?
ਨਹੀਂ ਨਹੀਂ, ਵੇਚਣ ਦਾ ਨਹੀਂ, ਮੇਨਲੀ ਜਿਹੜੇ ਆ ਕਿਸਾਨੀ ਪਰਿਵਾਰਾਂ ਦੇ ਵਿੱਚ ਜਿਹੜਾ ਖੇਤੀ ਨਾਲ ਸੰਬੰਧਿਤ ਸਾਰੇ ਕੰਮਕਾਰ ਦੇ ਵਿੱਚ ਉਹਨਾਂ ਨੂੰ ਵਰਤੋਂ ਦੇ ਵਿੱਚ ਆ ਜਾਂਦੀ ਸੀ। ਮਜ਼ਦੂਰ ਵੀ ਪੀ ਲੈਂਦੇ ਸੀ, ਉਹ ਆਪ ਵੀ ਪੀ ਲੈਂਦੇ ਸੀ। ਕੋਈ ਰਿਸ਼ਤੇਦਾਰ, ਆਮ ਤੌਰ ਤੇ ਜਿਹੜੇ ਖਾਸ ਰਿਸ਼ਤੇਦਾਰ ਹੁੰਦੇ ਆ, ਕੋਈ ਜਿਵੇਂ ਫੁੱਫੜ ਨੇ ਆਉਣਾ ਆ, ਮਾਸੜ ਨੇ ਆਉਣਾ ਆ, ਤੇ ਉਹ ਉਹਨਾਂ ਦੀ ਇੱਛਾ ਹੁੰਦੀ ਸੀ ਉਹ ਜਿਹੜੀ ਘਰ ਦੀ ਬਹੁਤ ਚੰਗੀ ਕੱਢੀ ਹੋਈ ਸ਼ਰਾਬ ਆ ਉਹ ਜਿਹੜੀ ਸੀ ਉਹ ਆਫਰ ਕੀਤੀ ਜਾਂਦੀ ਸੀ। ਇੱਕ ਮਾਝੇ ਦੇ ਵਿੱਚ ਇੱਕ ਤਰ੍ਹਾਂ ਦਾ ਕਲਚਰ ਸੀ। ਐਕਸਾਈਜ਼ ਪਾਲਿਸੀ ਆ ਪਾਰਟਿਕੂਲਰਲੀ, ਉਹਨੂੰ ਥੋੜਾ ਜਿਹਾ ਮੈਨੂੰ ਲੱਗਦਾ ਕੁਐਸਚਨ ਕਰਨਾ ਚਾਹੀਦਾ ਇਸ ਮਸਲੇ ਦੇ ਵਿੱਚ, ਕਿਉਂਕਿ ਉਹ ਜਿਹੜਾ ਇੱਥੇ ਪਿਛਲੇ ਸਮੇਂ ਦੇ ਵਿੱਚ ਜਿੰਨੇ ਵੀ ਜਿਹੜੇ ਠੇਕੇਦਾਰ ਹੁੰਦੇ ਨੇ ਉਹਨਾਂ ਦੇ ਕੋਲ ਉਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ ਹੋਈ ਆ। ਹਰ ਹਰ ਠੇਕੇਦਾਰ ਦੇ ਕੋਲ ਹੁੰਦੀ ਆ। ਉਹਨਾਂ ਦੇ ਕੋਲ ਜਿਹੜੀਆਂ ਵੱਡੀਆਂ ਓਪਨ ਗੱਡੀਆਂ ਹੁੰਦੀਆਂ, ਉਹਨਾਂ ਦੇ ਵਿੱਚ ਉਸ ਤਰ੍ਹਾਂ ਦੇ ਕਾਫੀ ਜਿਹੜੇ ਵੈਲ ਬਿਲਟ ਜਿਹੜੇ ਨੌਜਵਾਨ ਮੁੰਡੇ ਹੁੰਦੇ ਨੇ, ਉਹ ਉਹਨਾਂ ਘਰਾਂ ਦੇ ਵਿੱਚ ਜਾਂਦੇ ਨੇ।
ਬਾਊਂਸਰ ਟਾਈਪਸ, ਬਾਊਂਸਰ ਟਾਈਪਸ।
ਜੀ ਜੀ ਬਾਉਂਸਰ ਟਾਈਪ। ਉਹ ਉਹ ਫਿਰ ਉਹਨਾਂ ਨੂੰ ਇੱਕ ਤੇ ਮਾਰਕੁੱਟ ਵੀ ਕਰਦੇ ਨੇ, ਦੂਸਰਾ ਜਿਹੜਾ ਆ ਉਹ ਉਹਨਾਂ ਦੇ ਉੱਤੇ ਐਫ ਆਈ ਆਰ ਜਾਂ ਪਰਚੇ ਵੀ ਜਿਹੜੇ, ਕਿਉਂਕਿ ਇਨਫਲੂਐਂਸ਼ੀਅਲ ਹੁੰਦੇ ਨੇ ਠੇਕੇਦਾਰ। ਸੋ ਉਹਦੇ ਵਿੱਚ ਜਿਹੜੀ ਛੋਟੇ ਮੋਟੇ ਤੌਰ ਦੇ ਉੱਤੇ ਜਿਹੜਾ ਘਰ ਦੀ ਕੱਢ ਕੇ ਵੇਚਣ ਵਾਲਾ ਜਿਹੜਾ ਸੀ, ਉਹ ਆਲਮੋਸਟ ਹੁਣ ਕਾਫੀ ਹੱਦ ਤੱਕ ਚਲਨ ਖਤਮ ਹੋ ਕਿ ਬਹੁਤ ਘੱਟ ਗਿਆ ਹੋਇਆ, ਖਤਮ ਤੇ ਖੈਰ ਨਹੀਂ ਹੁੰਦਾ।
ਕੀ ਲੋਕੀ ਜਾਣਦੇ ਨੇ ਵੀ ਪੰਜਾਬ ਵਿੱਚ ਅੰਡਰ ਦਾ ਲਾਅ ਆਪੇ ਡਿਸਟਿਲੇਸ਼ਨ ਕਰਨਾ, ਆਪੇ ਸ਼ਰਾਬ ਬਣਾਉਣਾ ਇਹ ਬੈਨਡ ਹੈਗਾ, ਤੇ ਲੋਕਾਂ ਲੋਕੀ ਇਸ ਬੈਨ ਨੂੰ ਤੁਸੀਂ ਕਹਿ ਰਹੇ ਹੋ ਵੀ ਸਰੇਆਮ ਫਲਾਊਟ ਕਰਦੇ ਨੇ?
ਜੀ, ਇਹ ਇਹ ਜਿਹੜਾ ਹੈਗਾ ਆ ਬੈਨ ਹੈਗਾ ਆ, ਪਰ ਜਿਹੜੀ ਇਹਦੀ ਫਲਾਊਟ ਵੀ ਵੱਡੇ ਪੱਧਰ ਤੇ ਹੁੰਦਾ ਸੀ। ਇਲੈਕਸ਼ਨ ਦੇ ਦਿਨਾਂ ਦੇ ਵਿੱਚ ਇਹਨੂੰ ਪੋਲੀਟੀਕਲੀ ਜਾਂ ਪੁਲਿਸ ਵੱਲੋਂ ਵੀ ਪੈਟਰਨਾਈਜ਼ ਕੀਤਾ ਜਾਂਦਾ ਸੀ ਕਿ ਜਿਹੜਾ ਕੋਈ ਇਸ ਤਰ੍ਹਾਂ ਦਾਰੂ ਕੱਢ ਰਿਹਾ। ਪਰ ਹੁਣ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਟ੍ਰੈਂਡ ਬਦਲ ਗਿਆ ਕਿ ਜਿਹੜੇ ਲੀਕਰ ਮਾਫੀਆ ਜਾਂ ਕਹਿ ਲਓ ਜਾਂ ਲੀਕਰ ਦੇ ਜਿਹੜੇ ਕੰਟਰੈਕਟਰ ਆ, ਉਹਨਾਂ ਦੇ ਸਿੰਡੀਕੇਟ ਬਣ ਗਏ, ਉਹ ਬਹੁਤ ਪਾਵਰਫੁਲ ਹੋ ਗਏ। ਉਹਨਾਂ ਨੇ ਜਿਹੜੀ ਛੋਟੀ ਮੋਟੀ ਇਸ ਤਰ੍ਹਾਂ ਦੀ ਦਾਰੂ ਸੀ, ਕਿਉਂਕਿ ਉਹਦੇ 'ਚ ਲੰਮਾ ਪ੍ਰੋਸੈਸ ਹੁੰਦਾ ਸੀ, ਪਹਿਲਾਂ ਤੁਸੀਂ ਗੁੜ ਨੂੰ ਪੰਦਰਾਂ ਵੀਹ ਦਿਨ ਲਈ ਦੱਬ ਕੇ ਰੱਖਦੇ ਸੀ, ਉਹ ਫਿਰ ਉਸ ਨੂੰ ਜਦੋਂ ਫਰਮੈਂਟੇਸ਼ਨ ਜਿਹੜੀ ਸੀ ਉਹ ਸ਼ੁਰੂ ਹੋ ਜਾਂਦੀ ਸੀ, ਫਿਰ ਉਹਦੀ ਜਦੋਂ ਉਹਨੂੰ ਬਣਾਇਆ ਜਾਂਦਾ ਸੀ ਤੇ ਉਹਦੀ ਜਿਹੜੀ ਸਮੈਲ ਆ ਉਹ ਆਲੇ ਦੁਆਲੇ ਫੈਲਦੀ ਸੀ। ਜਦੋਂ ਉਹਦਾ ਕੱਚਾ ਪਾਣੀ ਜਿਹੜਾ ਉਹਦਾ ਰੈਜ਼ੀਡਿਊ ਸੀ ਜਿਹੜਾ ਉਹਨੂੰ ਜਦੋਂ ਡੰਪ ਕੀਤਾ ਜਾਂਦਾ ਸੀ ਤੇ ਪਤਾ ਲੱਗ ਜਾਂਦਾ ਸੀ ਕਿ ਇੱਥੇ ਜਿਹੜੀ ਆ ਉਹ ਸ਼ਰਾਬ ਕਿਸੇ ਨੇ ਬਣਾਈ ਆ। ਸੋ ਉਹ ਜਿਹੜੀ ਜਿਹਨੂੰ ਆਪਾਂ ਲਾਹਣ ਕਹਿੰਦੇ ਵੀ ਉਹ ਉਹ ਜਿਹੜਾ ਸੀ ਉਹ ਉਹਦੀ ਥਾਂ ਦੇ ਉੱਤੇ ਉਹਨੂੰ ਰਿਪਲੇਸ ਕੀਤਾ ਇਹ ਜਿਹੜੀ ਰੈਡੀਮੇਡ ਕੈਮੀਕਲ ਬੇਸਡ ਕਹਿ ਲਓ ਜਾਂ ਇੰਡਸਟਰੀ ਬੇਸਡ ਜਿਹੜਾ ਮਟੀਰੀਅਲ ਆ, ਉਹਨੇ ਉਹਦੀ ਉਹਦੀ ਉਹਦੇ ਲਈ ਕੁਝ ਖਾਸ ਨਹੀਂ ਕਰਨਾ ਪੈਂਦਾ। ਤੁਸੀਂ ਲੈ ਕੇ ਆਉਣੀ ਆ ਤੇ ਉਹਨੂੰ ਪਾਊਚ ਬਣਾਉਣੇ ਨੇ ਉਹਦੇ, ਤੇ ਉਸ ਤੋਂ ਬਾਅਦ ਉਹ ਤੁਹਾਡੇ ਜਿਹੜੇ ਗਾਹਕ ਤੇ ਆਲਰੇਡੀ ਇਹਨਾਂ ਬੰਦਿਆਂ ਦੇ ਨਾਲ ਜੁੜੇ ਹੁੰਦੇ, ਕਿਉਂਕਿ ਜਿਹੜੇ ਇਹਦੇ 'ਚ ਇੱਕ ਆਪਾਂ ਨੂੰ ਗਾਹਕ ਜਿਹੜੇ ਨੇ ਪਾਰਟਿਕੂਲਰਲੀ ਜਿਹੜੇ ਮਜ਼ਦੂਰ ਨੇ ਜਾਂ ਲੋ ਇਕਨੋਮਿਕ ਗਰੁੱਪ ਆ ਜਿਹੜਾ, ਉਹਦੇ 'ਚ ਉਦੋਂ ਵੀ ਦੇਖਣਾ ਪਏਗਾ, ਕਿਉਂਕਿ ਜਿਹੜਾ ਪੇਂਡੂ ਮਜ਼ਦੂਰ ਹੈ ਉਹਦੀ ਜਿਹੜੀ ਇਕਨੋਮੀ ਆ, ਉਹਦੀ ਆਰਥਿਕਤਾ, ਇੱਕ ਉਹਨੂੰ ਦਿਹਾੜੀ ਕੋਈ ਵੀ ਇਦਾਂ ਦਾ ਸਿਸਟਮ ਨਹੀਂ ਹੈਗਾ, ਖੇਤੀ ਦੇ ਵਿੱਚ ਵੀ ਨਹੀਂ ਹੈਗਾ ਖੇਤ ਮਜ਼ਦੂਰ ਕੋਲ ਵੀ ਉਹਨੂੰ ਸਾਰਾ ਸਾਲ ਕੰਮ ਮਿਲ ਸਕੇ। ਜਿਹੜੀ
ਤੇਜਾ ਜੀ, ਮੈਂ ਤੁਹਾਨੂੰ ਇੱਥੇ ਫੇਰ ਰੋਕਾਂਗੀ ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਕਿਉਂਕਿ ਜਿੰਨੇ ਵਿਕਟਮਸ ਨੇ ਤੁਸੀਂ ਉਹਨਾਂ ਦੇ ਘਰੇ ਜਾ ਕੇ ਆਏ ਹੋ, ਤੁਸੀਂ ਥੋੜਾ ਜਿਹਾ ਉਹਨਾਂ ਦੀ ਪ੍ਰੋਫਾਈਲ ਦੱਸੋਗੇ ਵੀ ਕਿਹੋ ਜਿਹੇ ਪਰਿਵਾਰ ਸੀਗੇ, ਇਹ ਬੰਦੇ ਕੌਣ ਸੀਗੇ, ਕੀ ਕੰਮ ਕਰਦੇ ਸੀਗੇ, ਇਹਨਾਂ ਨੇ ਕਿੱਥੋਂ ਇਹ ਸ਼ਰਾਬ ਲਈ, ਕਿਵੇਂ ਮੈਥਨੋਲ ਲਈ ਕਿਵੇਂ ਤੇ ਕਿੰਨੇ ਦੀ ਲਈ, ਕੀ ਕੀ ਤੁਹਾਨੂੰ ਕੀ ਹਾਲੇ ਤੱਕ ਇਨਵੈਸਟੀਗੇਸ਼ਨ ਕੀ ਆਇਆ ਤੁਹਾਡੇ?
ਜੀ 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 ਅਸੀਂ ਜਿਵੇਂ ਕੱਲ ਗਏ ਸੀ ਤੇ ਇੱਥੇ ਉੱਥੇ ਆਲਮੋਸਟ ਇਹਨਾਂ ਚੋਂ ਮੈਜੋਰਟੀ ਜਿਹੜੇ ਸੀ ਉਹ ਲੇਬਰਰ ਸੀ, ਖੇਤ ਮਜ਼ਦੂਰ ਸੀ, ਜਿਹੜੇ ਕਿ ਛੋਟੇ ਮੋਟੇ ਕੋਈ ਹੋਰ ਕੋਈ ਭੱਠੇ ਤੇ ਕੰਮ ਕਰ ਰਿਹਾ ਆ, ਕੋਈ ਮੇਕ ਸ਼ਿਫਟ ਕਿਸ ਤਰ੍ਹਾਂ ਦਾ ਕੋਈ ਕਾਰਖਾਨਾ ਆ, ਕੋਈ ਬਰਫ਼ ਵਾਲੇ ਕਾਰਖਾਨੇ, ਕੋਈ ਕਿਸੇ ਕੋਲ ਕੋਈ ਪਰਮਾਨੈਂਟ ਜਿਹੜਾ ਰੁਜ਼ਗਾਰ ਨਹੀਂ ਹੁੰਦਾ, ਜਾਂ ਉਹ ਖੇਤੀ ਤੇ ਆਸ਼ਰਿਤ ਹੁੰਦਾ ਕਿ ਜਦੋਂ ਕਿ ਖੇਤੀ ਜਿਹੜਾ ਝੋਨਾ ਲੱਗ ਰਿਹਾ ਜਾਂ ਕਣਕ ਆ, ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਕੰਮ ਮਿਲ ਜਾਂਦਾ। ਸੋ ਉਹਦੇ ਬਹੁਤ ਇਕਨੋਮਿਕਲੀ ਜਿਹੜਾ ਵੀਕਰ ਸੈਕਸ਼ਨ ਆ, ਉਹਦੇ ਉਹਦੇ ਕੋਲ ਜਿਹੜੇ ਤੀਹ ਜਾਂ ਪੰਜਾਹ ਰੁਪਏ ਇੱਥੇ ਜਿਹੜੀ ਉਹਨਾਂ ਦੀ ਇਕਨੋਮਿਕਸ ਆ ਉਹਦੇ ਚ ਮਸਲੇ ਨੂੰ ਸਮਝਣਾ ਚਾਹੀਦਾ। ਖਾਸ ਕਰ ਜਿਹੜੀ ਪਾਲਿਸੀ ਆ ਉਹਨੂੰ ਵੀ ਦੇਖਣਾ ਪਊਗਾ ਕਿ ਜਿਹੜੀ ਦੇਸੀ ਸ਼ਰਾਬ ਆ, ਜਿਹੜੀ ਇੱਥੋਂ ਲੋਕਲ ਆਪਣੀਆਂ ਡਿਸਟਿਲਰੀਆਂ ਤੋਂ ਬਣਦੀ ਆ, ਜਿਹਨੂੰ ਦੇਸੀ ਕਹਿੰਦੇ ਆ, ਜਿਹੜੇ ਲੋਕਲ ਮੇਡ ਆ, ਜਿਹਨਾਂ ਅਠਾਈ ਪੁਆਇੰਟ ਪੰਜ ਪਰਸੈਂਟ ਅਲਕੋਹਲ ਹੁੰਦੀ ਹੈ, ਤੇ ਇਹ ਜਿਹੜੀ ਸ਼ਰਾਬ ਆ ਇਹਦੀ ਕੀਮਤ ਵੀ ਇਸ ਵੇਲੇ ਦੋ ਸੌ ਅੱਸੀ ਰੁਪਏ ਦੀ ਬੋਤਲ ਆ, ਡੇਢ ਸੌ ਰੁਪਏ ਦਾ ਅਧੀਆ ਆ ਤੇ ਅੱਸੀ ਰੁਪਏ ਦਾ ਜਿਹੜਾ ਪਊਆ ਆ, ਜਿਹਨਾਂ ਇੱਕ ਪਾ ਦੋ ਸੌ ਪੰਜਾਹ ਗ੍ਰਾਮ ਜਿਹੜੀ ਆ ਉਹ ਸ਼ਰਾਬ ਹੁੰਦੀ ਆ। ਜਿਹੜੀ ਕਿ
ਇਹਦਾ ਮਤਲਬ ਹੈ ਕਿ ਸਿਰਫ ਇੱਕ ਚੀਪ ਚੀਪ ਐਲਕੋਹਲਿਕ ਇਹ ਬੇਵਰੇਜ ਮਿਲ ਰਹੀ ਮਿਲ ਰਹੀ ਸੀਗੀ ਤੇ ਜਸਟ ਪ੍ਰਾਈਸ ਪੁਆਇੰਟ ਦੇ ਕਰਕੇ ਲੋਕੀ ਇਹਦੇ ਵੱਲ ਚਲੇ ਗਏ।
ਇਹ ਜਿਹੜੀ ਜਿਹੜੀ ਇਹ ਠੇਕੇ ਵਾਲੀ ਜਿਹੜੀ ਦੇਸੀ ਸ਼ਰਾਬ ਆ ਨਾ ਜੀ, ਇਹ ਇਹਦਾ ਰੇਟ ਵੀ ਮਤਲਬ ਕਿ ਜੇ ਤੁਸੀਂ ਸਭ ਤੋਂ ਥੋੜੀ ਕੁਆਂਟੀਟੀ ਤੇ ਸਭ ਤੋਂ ਛੋਟੀ ਪੈਕਿੰਗ ਵੀ ਲੈਣੀ ਹੈ ਤੇ ਉਹਦੇ ਲਈ ਵੀ ਤੁਹਾਡੀ ਜੇਬ ਦੇ ਵਿੱਚ ਅੱਸੀ ਰੁਪਏ ਚਾਹੀਦੇ ਆ। ਕੱਲ੍ਹ ਜਦੋਂ ਭਗਵੰਤ ਮਾਨ ਉੱਥੇ ਪਰਿਵਾਰਾਂ ਨਾਲ ਗੱਲ ਕਰ ਰਹੇ ਸੀ ਤੇ ਉਹ ਇਸ ਇਸ ਇਕਨੋਮਿਕਸ ਨੂੰ ਉਹ ਜਾਣਦੇ ਨੇ। ਉਹ ਕਹਿੰਦੇ ਇੱਕ ਬੰਦਾ, ਮੈਂ ਜਦੋਂ ਉਹਨਾਂ ਕਾਂਗਰਸ ਦੇ ਟਾਈਮ ਦੇ ਉੱਤੇ ਤਰਨਤਾਰਨ ਦੇ ਵਿੱਚ ਟ੍ਰੈਜਡੀ ਹੋਈ ਸੀ ਤੇ ਉਹ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਿਲੇ, ਉਹਨਾਂ ਨੇ ਉੱਥੇ ਦੱਸਿਆ ਕਿ ਇੱਕ ਇੱਕ ਪਰਿਵਾਰ ਦਾ ਇੱਕ ਬੰਦਾ ਉਹਨੂੰ ਮੈਂ ਮਿਲਿਆ, ਉਹ ਇਸ ਕਰਕੇ ਬਚ ਗਿਆ ਕਿਉਂਕਿ ਉਹਦੇ ਕੋਲ ਵੀਹ ਰੁਪਏ ਨਹੀਂ ਸੀ, ਦਸ ਰੁਪਏ ਸੀ, ਤੇ ਉਹਨੂੰ ਅੱਧਾ ਗਲਾਸ ਮਿਲਿਆ ਤੇ ਅੱਧਾ ਗਲਾਸ ਗਲਾਸ ਪੀ ਪੀਣ ਕਰਕੇ ਉਹ ਉਹਦੀ ਮੌਤ ਨਹੀਂ ਹੋਈ, ਉਹ ਬਿਮਾਰ ਹੋ ਗਿਆ ਤੇ ਉਹ ਬਚ ਗਿਆ।
ਇੱਕ ਚੀਜ਼ ਦੱਸੋ ਕਿ ਇਹ ਜਿਹੜਾ ਜਿਹੜੀ ਅੰਮ੍ਰਿਤਸਰ ਇੱਕ ਹੋਰ ਟ੍ਰੈਜਡੀ ਹੋਈ ਸੀ, ਅੰਮ੍ਰਿਤਸਰ ਤਰਨਤਾਰਨ ਦੋ ਹਜ਼ਾਰ ਵੀਹ ਚ, ਉੱਥੇ ਇੱਕ ਸੌ ਵੀਹ ਤੋਂ ਵੀ ਜ਼ਿਆਦਾ ਲੋਕਾਂ ਦੀ ਮੌਤ ਹੋ ਗਈ ਸੀ, ਉਹਦੇ ਵਿੱਚ ਤੇ ਇਸ ਟ੍ਰੈਜਡੀ ਦੇ ਵਿੱਚ ਕੀ ਫਰਕ ਕੀ ਹੈਗਾ?
ਜੀ ਜੀ ਜੀ
ਦੋਨਾਂ ਕੇਸਾਂ 'ਚ ਫਰਕ ਕੀ ਹੈਗਾ?
ਆ ਆ ਆਲਮੋਸਟ ਸੇਮ ਆ, ਪਰ ਉਹਦੇ ਚ ਜਿਹੜੀ ਜਿਹੜੀ ਉਹਦੀ ਜਦੋਂ ਡਿਲੂਟ ਕੀਤਾ ਸੀ ਉਹਦਾ ਕੁਆਂਟੀਟੀ ਦਾ ਕੋਈ ਵੱਧ ਘੱਟ ਹੋ ਗਿਆ ਸੀ। ਇਹਦੇ ਵਿੱਚ ਇੱਕ ਤਾਂ ਥੋੜਾ ਜਿਹਾ ਕੈਮੀਕਲ ਦਾ ਵੀ ਫਰਕ ਹੈਗਾ, ਦੂਸਰਾ ਇਹ ਆ ਕਿ ਉਹ ਜਿਹੜੀ ਹੈਗੀ ਸੀ ਉਹ ਬਹੁਤ ਲਾਰਜ ਸਕੇਲ ਤੇ ਸੀ, ਉਹ ਟੋਟੀਆਂ ਪਿੰਡ ਸੀ ਉਹਦਾ ਸੈਂਟਰ। ਉਹ ਇਹਦੇ ਚ ਅਜੇ ਇਹਨਾਂ ਨੇ ਜਿਵੇਂ ਆਪਾਂ ਦੇਖ ਰਹੇ ਕਿ ਇਹਦੇ ਇਕੱਤੀ ਇਕੱਤੀ ਸਿਰਫ ਵਿਕਟਮ ਨੇ, ਉਹਦੇ ਚ ਵਿਕਟਮ ਬਹੁਤ ਵੱਡੇ ਸੀ, ਉਹ ਨੈਟਵਰਕ ਬਹੁਤ ਵੱਡਾ ਸੀ ਉਹਨਾਂ ਬੰਦਿਆਂ ਦਾ, ਤੇ ਉਹਦੇ ਵਿੱਚ ਵੀ ਇਹ ਮਤਲਬ ਕੋਈ ਬਹੁਤਾ ਜਿਹੜੇ ਆਪਾਂ ਉਹਦੇ ਚ ਦੇਖੀਏ ਕਿ ਉਹਦਾ ਜਿਹੜਾ ਬੇਸਿਕ ਕੰਟੈਂਟ ਸੀ ਸ਼ਰਾਬ ਕੈਮੀਕਲ ਦਾ, ਉਹਦੇ 'ਚ ਕੋਈ ਫਰਕ ਨਹੀਂ ਸੀ। ਪਰ ਉਹ ਉਹ ਕੈਮੀਕਲ ਕਿਉਂ ਉਹ ਆਇਆ? ਕਿਉਂਕਿ ਉਹਦੇ ਜਿਹੜੀ ਟ੍ਰੈਡੀਸ਼ਨਲ ਜਿਹੜੀ ਤਰੀਕੇ ਸੀ ਸ਼ਰਾਬ, ਸਸਤੀ ਸ਼ਰਾਬ ਦੇ, ਉਹ ਜਿਹੜੇ ਨੇ ਉਹ ਨਹੀਂ, ਜਿਹੜੀ ਐਕਸਾਈਜ਼ ਪਾਲਿਸੀ ਆ ਉਹਦੇ ਉਹਦੇ ਉਹਦਾ ਮਸਲਾ ਆ ਕਿ ਇੱਕ ਤੇ ਉਹਨੇ ਸਸਤ ਕਿਸੇ ਵੀ ਮਜ਼ਦੂਰ ਲਈ ਉਹਦੇ ਉੱਤੇ ਇੰਨੇ ਜ਼ਿਆਦਾ ਸੈਸ ਆ, ਇੰਨਾ ਜ਼ਿਆਦਾ ਟੈਕਸ ਆ ਕਿ ਉਹਨਾਂ ਰੇਟ ਬਹੁਤ ਜ਼ਿਆਦਾ ਆ। ਉਹ ਹੁਣ ਇੱਕ ਜਿਹੜਾ ਨਰੇਗਾ ਮਜ਼ਦੂਰ ਆ ਜਾਂ ਇੱਕ ਖੇਤ ਮਜ਼ਦੂਰ ਆ, ਉਹ ਅਫੋਰਡ ਹੀ ਨਹੀਂ ਕਰਦਾ ਕਿ ਉਹ ਤਿੰਨ ਸੌ ਸਾਢੇ ਤਿੰਨ ਸੌ ਰੁਪਇਆ ਦਿਹਾੜੀ ਲੈ ਕੇ ਉਹਦੇ ਵਿੱਚੋਂ ਸੌ ਰੁਪਏ ਦੀ ਸ਼ਰਾਬ ਪੀ ਲੇ।
ਚਰਨਜੀਤ ਜੀ, ਆਖਰੀ ਸਵਾਲ ਤੁਹਾਡੇ ਤੋਂ ਉਹ ਇਹ ਹੈਗਾ ਕਿ ਇਸ ਵੇਲੇ ਸਰਕਾਰ ਦਾ ਇੱਕ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਹੈ ਨਾ?
ਜੀ ਜੀ ਜੀ
ਉਸ ਮੁਹਿੰਮ ਦੇ ਚੱਲਦੇ ਹੋਏ ਜਿਹੜਾ ਫੋਕਸ ਹੈਗਾ ਉਹ ਸਿਰਫ ਤੇ ਸਿਰਫ ਇਸ ਵੇਲੇ ਡਰੱਗਸ ਤੇ ਚੱਲ ਰਿਹਾ ਸੀਗਾ। ਕਿ ਤੁਹਾਨੂੰ ਲੱਗਦਾ ਹੈ ਵੀ ਕਿਉਂਕਿ ਡਰੱਗਸ ਤੇ ਫੋਕਸ ਚੱਲ ਰਿਹਾ ਸੀ ਤੇ ਇੱਥੇ ਐਲਕੋਹਲਿਕ ਜਿਹੜੇ ਅਲਕੋਹਲ ਕੰਜ਼ਿਊਮਰਸ ਨੇ ਉਹਨਾਂ ਤੋਂ ਫੋਕਸ ਹਟ ਗਿਆ ਤੇ ਇਸ ਕਰਕੇ ਇਹੋ ਜਿਹੀ ਕੋਈ ਟ੍ਰੈਜੇਡੀ ਹੋਈ ਆ?
ਜੀ ਜੀ ਨਹੀਂ ਜੀ, ਜਿਹੜੇ ਜਿਹੜੇ ਚਿੱਟੇ ਤੇ ਲੱਗੇ ਹੁੰਦੇ ਨੇ ਉਹ ਨਾਰਮਲੀ ਅਲਕੋਹਲ ਵੱਲ ਨਹੀਂ ਜਾਂਦੇ। ਇਹ ਜਿਹੜੇ ਅਲਕੋਹਲ ਵਾਲੇ ਨੇ, ਇਹ ਅਲਕੋਹਲ ਦੇ ਉੱਤੇ ਹੀ ਲੱਗੇ ਹੋਏ ਨੇ, ਦੂਸਰੀ ਸ਼ਰਾਬ ਵੀ ਨਹੀਂ, ਪਾਰਟਿਕੂਲਰਲੀ ਅਲਕੋਹਲ। ਇਹਨੂੰ ਇਹ ਜਿਹੜਾ ਕੈਮੀਕਲ ਆ, ਜਿਹੜੀ ਇਸ ਤਰ੍ਹਾਂ ਨਾਲ ਸ਼ਰਾਬ ਬਣਦੀ ਆ, ਪਾਊਚ ਦੇ ਵਿੱਚ ਮਿਲਦੀ ਆ, ਇਹਨੂੰ ਪਿੰਡਾਂ ਦੇ ਵਿੱਚ ਵੀ ਲੋਕ ਅਲਕੋਹਲ ਜਾਂ ਲਕੋਲ ਕਹਿ ਕੇ ਬੋਲਦੇ ਨੇ, ਉਹਨਾਂ ਨਾਲ ਆਪਣਾ ਸਲੈਂਗ ਦੇ ਵਿੱਚ ਲਕੋਲ ਕਹਿ ਦਿੰਦੇ ਨੇ। ਉਹ ਇਹ ਅਲਕੋਹਲ ਵਾਲੇ ਆਪਣੀ ਇੱਕ ਕਲਾਇੰਟੇਲ ਹੈ, ਇਹ ਹਰ ਪਿੰਡ ਦੇ ਵਿੱਚ ਆਲਮੋਸਟ ਅਵੇਲੇਬਲ ਆ। ਮਾਝੇ ਦੇ ਵਿੱਚ ਤੇ ਇਸ ਤਰ੍ਹਾਂ ਦੇ ਜਿਹੜੇ ਉਹਦੇ ਸਪਲਾਇਰ ਨੇ ਉਹ ਹੈਗੇ ਹੀ ਨੇ। ਉਹ ਉਹਨਾਂ ਤੋਂ ਜਿਹੜੀ ਜਿਹੜੀ ਹੁਣ ਉਹ ਗੱਲ ਸੀ ਕਿ ਜਿਵੇਂ ਸੀਐਮ ਸਾਹਿਬ ਨੇ ਵੀ ਕਿਹਾ ਕਿ ਇਹਦੇ 'ਚ ਪੁਲਿਸ, ਬਿਊਰੋਕਰੈਟ ਤੇ ਪੋਲੀਟੀਸ਼ੀਅਨ। ਹੁਣ ਇੱਥੇ ਵੀ ਜਿਹੜੀ ਪੁਲਿਸ ਚੌਂਕੀ ਆ ਤੇ ਜਿਹੜਾ ਇੱਥੇ ਮੇਨ ਕਿੰਗ ਪਿੰਨ ਆ ਸਿੰਘ, ਇਹਦੇ ਇਹਨਾਂ ਦੇ ਵਿੱਚ ਵਾਕਿੰਗ ਡਿਸਟੈਂਸ ਆ। ਇਹ ਨਹੀਂ ਕਿ ਪੁਲਿਸ ਨੂੰ ਜਾਂ ਲੋਕਲ ਪੋਲੀਟੀਸ਼ੀਅਨ ਨੂੰ ਨਹੀਂ ਪਤਾ ਹੁੰਦਾ ਕਿ ਇਲਾਕੇ ਦੇ ਵਿੱਚ ਕੌਣ ਜਿਹੜਾ ਵੇਚ ਰਿਹਾ। ਇੱਥੋਂ ਤੱਕ ਵੀ ਲੋਕਲ ਐਮਐਲਏ ਵੀ ਇਹ ਕਲੇਮ ਨਹੀਂ ਕਰ ਸਕਦਾ ਕਿ ਮੈਨੂੰ ਨਹੀਂ ਪਤਾ ਇਹ ਕਿੱਥੋਂ ਕੌਣ ਵੇਚ ਰਿਹਾ, ਕਿਉਂਕਿ ਇਹ ਜਿਹੜਾ ਸਾਰਾ ਇਹਦੀ ਇਹਦੀ ਇੱਕ ਸਪਲਾਈ, ਇਹਦੀ ਡਿਮਾਂਡ ਹੈਗੀ ਆ, ਇਹਦੇ ਉੱਤੇ ਡਿਪੈਂਡੈਂਟ ਲੋਕ ਹੈਗੇ ਆ ਤੇ ਉਹਨਾਂ ਦੀ ਜਿਹੜੀ ਆ ਉਹ ਉਹਨਾਂ ਦੀ ਸਪਲਾਈ ਦਾ ਇੱਕ ਸਿਸਟਮ ਚੱਲ ਰਿਹਾ ਹੈ। ਉਹਦੇ ਵਿੱਚ ਉਹ ਬੰਦੇ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਪੁਲਿਸ ਨੂੰ ਜਾਂ ਪੋਲੀਟੀਸ਼ੀਅਨਾਂ ਨੂੰ ਦੇ ਲਈ ਸਪੋਰਟਿਵ ਰਹਿੰਦੇ ਆ। ਉਹਨਾਂ ਦੀ ਉਹ ਵੋਟਾਂ ਦੇ ਵਿੱਚ ਵੀ ਜਾਂ ਇਵਨ ਉਹਨਾਂ ਦੇ ਜਿਹੜੇ ਕੋਈ ਜਿਵੇਂ ਪੁਲਿਸ ਦੇ ਜਿਹੜੇ ਆ ਉਹ ਖਰਚੇ ਜਿਹੜੇ ਲੋ ਡੇ ਟੂ ਡੇ ਦਫ਼ਤਰੀ ਖਰਚੇ ਆ, ਉਹ ਆਲਮੋਸਟ ਜਿਹੜੇ ਹਫ਼ਤਾ ਭਰਨ ਵਾਲੇ ਬੰਦੇ ਹੁੰਦੇ ਆ ਉਹਨਾਂ ਦੇ ਉੱਤੇ ਹੁੰਦੇ ਆ। ਇਹ ਇੱਕ ਮਤਲਬ ਇਹ ਤੇ ਸੀਐਮ ਸਾਹਿਬ ਦਾ ਆਪਣਾ ਹੀ ਕਨਫੈਸ਼ਨ ਆ ਵੀ ਇਹ ਇਸ ਤੋਂ ਬਿਨਾਂ ਚੱਲਦਾ ਨਹੀਂ ਹੈ।
Thank you, Teja ji. Thank you, viewers, for watching this episode of DecodePunjab. Do continue to read your favorite newspaper, which is The Tribune. Do follow us on all our social media handles across X, on Instagram, and on Facebook. Thank you.